ਅਹ ਆਪਣੇ ਮੋਹਿਤ ਸਰ, ਜਿਹੜਾ ਪੋਸਟਰ ਹੈ, ਇਹ ਪੰਜਾਬੀ Song, ਪੰਜਾਬੀ ਗੀਤ ਬਟਵਾਰਾ ਹੈ, ਜਿਹਨੂੰ ਅਹ ਪੰਮਾ ਡੂੰਮੇਵਾਲੀ ਭਾਜੀ ਨੇ ਗਾਇਆ ਤੇ ਇਹਨੂੰ ਲਿਖਿਆ ਹੈ ਸਾਡੇ ਪ੍ਰੋਡਿਊਸਰ ਸਾਹਿਬ ਤੇ ਰਾਈਟਰ ਕਮਲ ਮਹਿਤਾ ਜੀ ਨੇ। ਤੇ ਇਸ ਗੀਤ ਦਾ ਜਿਹੜਾ ਮਿਊਜ਼ਿਕ ਦਿੱਤਾ ਹੈ ਕਰਨ ਪ੍ਰਿੰਸ ਜੀ ਨੇ ਤੇ ਇਸ ਗੀਤ ਦੀ ਵੀਡੀਓ ਦਾਸ ਚੰਨੀ ਗੁਲਪੁਰੀ ਨੇ ਕੀਤੀ ਹੈ। ਤੇ ਇਹ ਜਿਹੜਾ ਗੀਤ ਹੈ, ਉੱਨੀ ਸੌ ਸੰਤਾਲੀ ਦੀ ਵੰਡ ਸਮੇਂ ਜਿਹੜਾ ਇੱਕ ਦੁਖਾਂਤ ਵਾਪਰਿਆ ਸੀ, ਉਹਨੂੰ ਦਰਸਾਉਂਦਾ ਹੋਇਆ ਆਪਾਂ ਇਹ ਅਲੱਗ-ਅਲੱਗ ਲੋਕੇਸ਼ਨਾਂ ਤੇ ਸ਼ੂਟ ਕੀਤਾ। ਜ਼ਿਆਦਾਤਰ ਇਹਦੀ ਲੋ- ਜਿਹੜੀ ਸ਼ੂਟਿੰਗ ਆਪਾਂ ਇਨਡੋਰ ਕੀਤੀ ਆ, ਉਹ ਹੈ ਦੇਸੀ ਸ਼ੂਟਿੰਗ ਪੁਆਇੰਟ ਬੌਲਗੜ੍ਹ, ਉੱਥੇ ਕੀਤੀ। ਦੇਖੋ ਭਾਜੀ, ਪੰਮਾ ਡੂੰਮੇਵਾਲੀ ਭਾਜੀ ਦੀ ਜਿਹੜੀ ਗਾਇਕੀ ਹੈ, ਉਹ ਬਿਲਕੁਲ ਆਪਾਂ ਇੱਕ ਪਰਿਵਾਰ ਵਿੱਚ ਬੈਠ ਕੇ ਔਰ ਉਹ ਤੋਂ ਜੇ ਆਪਾਂ ਸੁਣਦੇ, ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਤੇ ਅੱਜ ਦੇ ਸਮੇਂ ਵਿੱਚ ਸਭ ਤੋਂ ਵੱਧ ਬਿਜ਼ੀ ਉਹ ਕਲਾਕਾਰ ਹੈ, ਉਹ ਪੰਮਾ ਭਾਜੀ ਹੈ। ਜੇ ਉਹ ਬਿਜ਼ੀ ਤਾਂ ਹੀ ਹੈ ਜੇ ਆਪਾਂ ਉਹਨਾਂ ਨੂੰ ਵਿਆਹ ਸ਼ਾਦੀਆਂ ਤੇ ਮੇਲਿਆਂ ਤੇ ਸੁਣਦੇ ਹਾਂ। ਤੇ ਇਦਾਂ ਨਹੀਂ ਹੈ ਕਿ ਜਿਹੜੀ ਇਦਾਂ ਦੀ ਗਾਇਕੀ ਜਿਹੜੀ ਆਪਾਂ ਇੱਕ ਪਰਿਵਾਰ 'ਚ ਬੈਠ ਕੇ ਸੁਣਨ ਵਾਲੀ ਨਹੀਂ, ਸੁਣਦੇ ਆ ਲੋਕੀ, ਤਾਂ ਹੀ ਉਹ ਜਿਹੜੇ ਅੱਜ ਦੇ ਸਮੇਂ ਵਿੱਚ ਵੀ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਲਾਉਂਦੇ ਆ। ਇਹ ਜਿੱਦਾਂ ਮੈਂ ਪਹਿਲਾਂ ਦੱਸਿਆ ਭਾਜੀ, ਇਹਦੀ ਜ਼ਿਆਦਾਤਰ ਸ਼ੂਟਿੰਗ ਅਸੀਂ ਕੀਤੀ ਹੈ ਦੇਸੀ ਸ਼ੂਟਿੰਗ ਪੁਆਇੰਟ ਬੌਲਗੜ੍ਹ ਤੇ ਵੱਖ-ਵੱਖ ਲੋਕੇਸ਼ਨਾਂ ਤੇ ਆਊਟਡੋਰ ਵੀ ਥੋੜ੍ਹੀ ਜਿਹੀ ਆਪਾਂ ਸ਼ੂਟ ਕੀਤੀ। ਵਧੀਆ, ਤੁਸੀਂ ਗਾਣਾ ਸੁਣ ਕੇ ਦੇਖੋ, ਜਿੱਥੇ ਸਾਡੇ ਰਾਈਟਰ ਕਮਲ ਮਹਿਤਾ ਜੀ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਲਿਖਿਆ ਤੇ ਉੱਥੇ ਪੰਮਾ ਭਾਜੀ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਗਾਇਆ ਔਰ ਇੱਕ ਇੱਕ ਸ਼ਬਦ ਜਿਹੜਾ ਨਾ ਤੁਹਾਡੇ ਦਿਲ ਨੂੰ ਚੀਰ ਕੇ ਨਿਕਲੂਗਾ ਔਰ ਬਿਲਕੁਲ ਹਾਵ ਭਾਵ ਉੱਨੀ ਸੌ ਸੰਤਾਲੀ ਵਾਲੇ ਨਾ ਅਹ ਜਿਹੜਾ ਵੀ ਉਸ ਟਾਈਮ ਦਾ ਦ੍ਰਿਸ਼ ਹੈ, ਤੁਹਾਡੀ ਅੱਖਾਂ ਦੇ ਸਾਹਮਣੇ ਘੁੰਮ ਜੂਗਾ। ਉਹ ਜਿਹੜਾ ਭਾਈਚਾਰਕ ਸਾਂਝ ਘਟਣ ਦਾ ਬਹੁਤਾ ਕਾਰਨ ਤਾਂ ਮੈਂ ਤਾਂ ਮੋਬਾਈਲ ਫੋਨ ਨੂੰ ਮੰਨਦਾ, ਕਿਉਂਕਿ ਆਪਾਂ ਜਦੋਂ ਅੱਗੇ ਫੈਮਿਲੀ 'ਚ ਬੈਠ ਕੇ ਬੈਠਦੇ ਸੀ ਜਾਂ ਥੋੜਾ ਟਾਈਮ ਅਖਬਾਰ ਪੜ੍ਹਦੇ ਸੀ ਨੇ, ਆਪਾਂ ਰਲ ਮਿਲ ਕੇ ਗੱਲਾਂ ਕਰਦੇ ਸੀ। ਤੇ ਅੱਜ ਕੱਲ ਇੱਕ ਫੈਮਿਲੀ ਦੇ ਵਿੱਚ ਬਹਿੰਦੇ ਆ, ਮੈਂ ਵੀ ਉਹਨਾਂ ਵਿੱਚ ਹੀ ਆ, ਮੇਰੇ ਅੱਡ ਅੱਡ ਫੈਮਿਲੀ, ਸਾਰੇ ਫੋਨ ਲੈ ਕੇ ਬੈਠੇ ਹੁੰਦੇ ਆ। ਮੈਂ ਤਾਂ ਇਹ ਮੈਸੇਜ ਦੇਣਾ ਚਾਹੂੰਗਾ ਕਿ ਜਿੰਨਾ ਵੀ ਸਮਾਂ ਹੁੰਦਾ, ਆਪਣੇ ਪਰਿਵਾਰ ਵਿੱਚ ਆਪਣੇ ਮਿੱਤਰਾਂ ਦੋਸਤਾਂ ਨਾਲ ਜੇ ਬਿਤਾਈਏ ਤਾਂ ਆਪਣਾ ਜਿਹੜੀ ਹੈ ਆਉਣ ਵਾਲਾ ਸਮਾਂ ਵਧੀਆ ਰਹੇਗਾ।
ਅਸੀਂ ਆਪਾਂ ਕਵਰੇਜ ਕਰਨ ਆਏ ਹਾਂ। ਅੱਜ ਅਸੀਂ ਜਿਹੜਾ ਚੰਨੀ ਭਾਜੀ ਉਹਨੇ ਵੀਡੀਓ ਡਾਇਰੈਕਟਰ ਹੈਗੇ ਆ, ਤੁਹਾਨੂੰ ਪਤਾ ਹੀ ਆ, ਤੇ ਉਹਨੇ ਇੱਕ ਇਸੇ Song ਦਾ ਪੋਸਟਰ ਰਿਲੀਜ਼ ਕੀਤਾ ਹੈ, ਬਟਵਾਰਾ Song, ਜਿਹੜਾ ਕਿ ਲੋਕ ਗਾਇਕ ਪੰਮਾ ਡੂੰਮੇਵਾਲ ਜੀ ਨੇ ਗਾਇਆ ਹੈਗਾ ਤੇ ਜਾਣੀ ਕਿ ਬਹੁਤ ਵਧੀਆ Song ਹੈਗਾ, ਜਿਹੜਾ ਭਾਈਚਾਰਕ ਸਾਂਝ ਨੂੰ ਹਨਾ ਜਾਣੀ ਕਿ ਆਪਾਂ ਬਣਾਈ ਰੱਖਣ ਬਾਰੇ ਤੇ ਪੁਰਾਣੇ ਉੱਨੀ ਸੌ ਸੰਤਾਲੀ ਦੇ ਸਮੇਂ ਦੀ ਇਹਦੇ ਉੱਤੇ ਗੱਲ ਕੀਤੀ ਹੋਈ ਹੈ। ਤੁਸੀਂ ਵੀਡੀਓ ਦੇਖਿਓ, ਬਹੁਤ ਵਧੀਆ ਹੈਗੀ ਹੈ, ਵਧੀਆ ਮੈਸੇਜ ਹੈਗਾ ਹੈ। ਭਾਜੀ ਜਾਣੀ ਕਿ ਚੰਨੀ ਭਾਜੀ ਉਹਨਾਂ ਨਾਲ ਮੇਰਾ ਬਹੁਤ ਦਿਲੋਂ ਪਿਆਰ ਹੈਗਾ।
ਇਸ ਕਲਾਕਾਰ
ਸ਼ੁਰੂ ਤੋਂ ਬਹੁਤ ਟਾਈਮ ਹੋ ਗਿਆ ਭਾਜੀ ਉਹਨਾਂ ਨਾਲ ਰਹਿੰਦੇ ਨੂੰ, ਤੇ ਭਾਜੀ ਨੇ ਕਿਹਾ ਸੀਗਾ ਵੀ ਚਲੋ ਇਸ ਗਾਣੇ ਦੇ ਹਨਾ ਤੁਹਾਨੂੰ ਅਸੀਂ ਸ਼ੂਟ ਤੇ ਲੈਣਾ ਹੈਗਾ, ਤੇ ਇਹ ਨਹੀਂ ਜਿੱਦਾਂ ਜਿੱਦਾਂ ਸਾਨੂੰ ਦੱਸਿਆ, ਅਸੀਂ ਉਸ ਹਿਸਾਬ ਨਾਲ ਹਨਾ ਕੀਤਾ ਹੈਗਾ ਕੰਮ। ਤੇ ਭਾਜੀ ਉਹਨਾਂ ਦੀ ਮੇਨ ਮਿਹਨਤ ਤਾਂ ਭਾਜੀ ਉਹਨਾਂ ਦੀ ਆ ਜਾਣੀ ਕਿ। ਸਮਾਜ ਲਈ ਭਾਜੀ ਮੈਸੇਜ ਇਹੀ ਹੈ ਮੇਰਾ ਵੀ ਮੈਂ ਤਾਂ ਇਹ ਕਹਿੰਦਾ ਵੀ ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਹੋ ਕੇ ਰਹਿਣਾ ਚਾਹੀਦਾ ਹੈਗਾ ਜੀ, ਠੀਕ ਹੈ ਜੀ, ਤੇ ਆਪਸੀ ਲੜਾਈਆਂ ਰੰਜਿਸ਼ਾਂ ਛੱਡ ਕੇ ਸਾਰਿਆਂ ਨੂੰ ਪਿਆਰ ਨਾਲ ਰਹਿਣਾ ਚਾਹੀਦਾ।